ਕੁਰੂਕਸ਼ੇਤਰ ਯੂਨੀਵਰਸਿਟੀ ਦਾ ਇੱਕ ਵਿਦਵਾਨ ਸੀ, ਜਿਹੜਾ ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ ਕਲਾਸ ਲੈ ਰਿਹਾ ਸੀ ਤਾਂ ਬੋਲ ਰਿਹਾ ਸੀ, ਜਿਹੜਾ ਬ੍ਰਾਹਮਣੀਕਲ ਸਿਸਟਮ ਅਤੇ ਜੋਤਿਸ਼ ਆ, ਇਹ ਸਾਰਿਆਂ ਨੂੰ ਖਾ ਗਿਆ ਪਰ ਸਿੱਖ ਬਚ ਗਿਆ। ਸਿੱਖ ਬਚ ਗਿਆ। ਸਿੱਖ ਬਚਿਆ ਕਿਵੇਂ? ਇਹ ਗੱਲ ਹੁਣ ਆਪਾਂ ਵੀ ਮੰਨਦੇ ਹਾਂ, ਤੁਸੀਂ ਵੀ ਮੰਨਦੇ ਹੋ, ਬਾਹਮਣ ਵੀ ਮੰਨਦਾ, ਹਿੰਦੂ ਮੰਨਦਾ ਕਿ ਸਿੱਖ ਉਸ ਤੋਂ ਬਚ ਗਿਆ ਸਾਡੇ ਉਸ ਹਥਿਆਰ ਤੋਂ। ਉਹਦੇ ਕਾਰਨ ਨੇ ਕਿ ਬਚਿਆ ਕਿਵੇਂ। ਉਹਨਾਂ ਕਾਰਨਾਂ ਨੂੰ ਲੱਭਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਪਰ ਉਹ ਵੱਖਰੇ ਤਰੀਕੇ ਨਾਲ ਸਾਡੇ ਤੇ ਰੂਲ ਕਰਨ ਅਤੇ ਸਾਨੂੰ ਜਿਹੜਾ ਹੈ ਉਹ ਖਾਣ ਦਾ ਯਤਨ ਕਰ ਰਿਹਾ ਉਹ ਬਾਹਮਣ ਨਾਮ ਦਾ ਅਜਗਰ। ਸਾਨੂੰ ਉਹ ਹੋਰ ਤਰੀਕੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਅਸੀਂ ਜੋਤਿਸ਼ 'ਚ ਤਾਂ ਫਸੇ ਨਹੀਂ ਹੈਗੇ, ਅਸੀਂ ਐਸਟ੍ਰੋਲੋਜੀ 'ਚ ਨਹੀਂ ਫਸੇ ਹੈਗੇ ਸਿੱਖ, ਕਿਉਂਕਿ ਗੁਰੂ ਸਾਨੂੰ ਪਹਿਲਾਂ ਹੀ ਕਹਿ ਗਿਆ ਸੀ। ਉਹਨੇ ਤਰੀਕਾ ਅਪਣਾਇਆ ਕਿ ਗੁਰਦੁਆਰਿਆਂ ਦੇ ਵਿੱਚ ਵੜ ਜਾਓ। ਹੁਣ ਇਹ ਜਦੋਂ ਆਪਾਂ ਖ਼ਾਲਿਸਤਾਨ ਦੀ ਲਹਿਰ ਦੀ ਗੱਲ ਕਰਦੇ ਹਾਂ ਨਾ, ਖ਼ਾਲਿਸਤਾਨ ਦੀ ਲਹਿਰ ਦਾ ਇੱਕ ਇੱਕ ਖਾਸੀਅਤ ਆ, ਖ਼ਾਲਿਸਤਾਨ ਦੀ ਲਹਿਰ ਨੂੰ ਇੱਕ ਤੈਅਸ਼ੁਦਾ ਪ੍ਰੋਗਰਾਮ ਦੇ ਤਹਿਤ ਗੁਰਦੁਆਰਿਆਂ ਤੋਂ ਬਾਹਰ ਕੱਢਿਆ ਗਿਆ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ ਕਰਨਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਹਾਦਤ, ਉਹ ਫੌਜੀ ਹਮਲਾ ਉਹ ਉਹ ਇਸ ਨੀਤੀ ਦਾ ਹੀ ਹਿੱਸਾ ਸੀ ਕਿ ਗੁਰਦੁਆਰੇ ਦੇ ਵਿੱਚੋਂ, ਗੁਰੂ ਦੇ ਦੁਆਰੇ ਦੇ ਵਿੱਚੋਂ ਜਿਹੜਾ ਸਿੱਖਾਂ ਦਾ ਇਹ ਆਪਣੇ ਆਪ ਦੇ ਵਿੱਚ ਖ਼ਾਲਿਸਤਾਨ ਹੀ ਹੈ, ਖ਼ਾਲਿਸਤਾਨ ਦੀ ਅੰਬੈਸੀ ਹੈ, ਉਹਦੇ 'ਚ ਖ਼ਾਲਿਸਤਾਨ ਦੀ ਲਹਿਰ ਨਾ ਚੱਲੇ, ਉਹਦੇ 'ਚ ਇਹ ਆਜ਼ਾਦੀ ਦੀ ਗੱਲ ਨਾ ਕਰਨ, ਉਹਦੇ 'ਚ ਸਿਰਫ ਪਾਠ ਪੂਜਾ ਰਸ਼ੀਅਨ ਆਰਥੋਡਾਕਸ ਚਰਚ ਦੇ ਤਹਿਤ ਜਿਹੜੇ ਜਿੰਨੇ ਵੀ ਪ੍ਰਚਾਰਕ, ਕਥਾਵਾਚਕ ਜਾਂ ਗ੍ਰੰਥੀ ਹੈ ਨੇ, ਉਹ ਜੋ ਮਰਜ਼ੀ ਕਰਨ, ਲੰਗਰ ਚੱਲੇ, ਬਸ that's it. ਮਤਲਬ ਆਜ਼ਾਦੀ ਦੀ ਗੱਲ ਨਾ ਚੱਲੇ ਗੁਰਦੁਆਰਿਆਂ 'ਚ। ਇਹ ਉੱਨੀ ਸੌ ਚੁਰਾਸੀ ਤੋਂ ਲੈ ਕੇ ਲਗਾਤਾਰ ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਚੱਲ ਰਿਹਾ, ਪਰ ਇਹਦਾ ਰੂਪ ਬਦਲ ਗਿਆ। ਉੱਥੇ ਟੈਂਕ ਤੇ ਤੋਪਾਂ ਚੜ੍ਹਾਏ ਸਨ, ਗੋਲੀਆਂ ਨਾਲ ਸਿੰਘ ਸ਼ਹੀਦ ਕੀਤੇ ਸੀ। ਇੱਥੇ ਸ਼ਹੀਦ ਕਰਨ ਦਾ ਕਾਰਜ ਹੋਰ ਹੈ। ਇੱਥੇ ਉੱਥੇ ਸਰੀਰ ਮਾਰੇ ਗਏ ਸੀ, ਇੱਥੇ ਜ਼ਮੀਰਾਂ ਮਾਰੀਆਂ ਜਾ ਰਹੀਆਂ ਨੇ। ਇਹ ਫਰਕ ਹੈਗਾ। ਜੋਤਿਸ਼ ਨਾਲ ਨਹੀਂ ਮਰੇ, ਪਰ ਇੱਕ ਗੱਲ ਆ, ਜੇ ਥੋੜ੍ਹਾ ਜਿਹਾ ਚੌਕਸ ਹੋ ਜਾਵਾਂਗੇ, ਬਾਹਮਣ ਦਾ ਭਵਿੱਖ ਅਸੀਂ ਘੜਾਂਗੇ, ਅਸੀਂ ਤਿਆ ਤੈਅ ਕਰਾਂਗੇ ਕਿ ਬਾਹਮਣ ਦਾ ਭਵਿੱਖ ਕੀ ਹੋਣਾ ਚਾਹੀਦਾ।